ਕੀ ਮਾਮਲਾ ਹੈ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅ, ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਇਹਦੀ ਕੰਟੀਨਿਊਟੀ 'ਚ ਹੀ ਅੱਜ ਗਿਆਰਾਂ ਸੱਤ ਪੱਚੀ ਨੂੰ ਸਵੇਰ ਜਿਹੜੇ ਕੁਝ ਸਾਨੂੰ ਹੌਟ ਸਪੌਟਸ ਦੀ ਇਨਫੋਰਮੇਸ਼ਨ ਆਈ ਸੀਗੀ ਵੀ ਜਿੱਥੇ ਹਜੇ ਛੁੱਟ-ਪੁੱਟ ਨਸ਼ੇ ਦੀ ਅ, ਵਿਕਰੀ ਹਜੇ ਵੀ ਜਾਰੀ ਹੈ ਜਾਂ ਕੰਜ਼ੰਪਸ਼ਨ ਹਜੇ ਵੀ ਜਾਰੀ ਹੈ, ਉਹਨਾਂ ਹੌਟ ਸਪੌਟਸ ਤੇ ਅੱਜ ਜੁਆਇੰਟ ਕਾਸੋ ਕੀਤਾ ਗਿਆ ਸੀਗਾ ਖੰਨਾ ਸਬ ਡਿਵੀਜ਼ਨ ਦੇ ਕੁਝ ਪਿੰਡ ਚੁਣ ਕੇ। ਉਹਦੇ 'ਚ ਤਿੰਨ ਐਸਪੀ ਸਾਹਿਬਾਨ, ਪੰਜ ਡੀਐਸਪੀਜ਼ ਤੇ ਚਾਰ ਐਸਐਚਓਜ਼ ਨੇ ਸਮੇਤ ਫੋਰਸ ਹਿੱਸਾ ਲਿਆ ਸੀਗਾ ਤੇ ਜਿਨ ਉੱਥੇ ਜਿੰਨੇ ਅਸੀਂ ਹੌਟ ਸਪੌਟਸ ਤੇ ਰੇਡ ਕੀਤੇ ਹੈ, ਉਹਨਾਂ ਚੋਂ ਨੌ ਬੰਦੇ ਅਸੀਂ ਰਾਉਂਡ ਅਪ ਕੀਤੇ ਆ ਫॉर ਵੈਰੀਫਿਕੇਸ਼ਨ ਤੇ ਕੁਝ ਸਾਨੂੰ ਕ੍ਰੈਡੀਬਲ ਇਨਫੋਰਮੇਸ਼ਨਸ ਵੀ ਮਿਲੀਆਂ, ਜਿਹਦੇ ਤੇ ਅਸੀਂ ਅੱਗੇ ਐਕਸ਼ਨ ਲੈ ਕੇ ਐਫ ਆਈ ਆਰ ਵੀ ਦਰਜ ਕਰ ਰਹੇ ਹਾਂ।
ਜੀ ਸਰ, ਜੀ ਰਾਉਂਡ ਅਪ ਕੀਤੇ ਨੇ ਜਾਂ ਕੋਈ ਐਫ ਆਈ ਆਰ ਵੀ ਕੀਤੀ ਗਈ?
ਹਾਂਜੀ, ਤੁਹਾਨੂੰ ਦੱਸਿਆ ਵੀ ਜੋ ਸਾਨੂੰ ਕ੍ਰੈਡੀਬਲ ਇਨਫੋਰਮੇਸ਼ਨਸ ਆਈਆਂ, ਉਹਦੇ ਤੇ ਐਕਟ ਕਰਦੇ ਹੋਏ ਅਸੀਂ ਐਫ ਆਈ ਆਰਸ ਵੀ ਦੇ ਰਹੇ ਹਾਂ ਤੇ ਜਿਹੜੇ ਬਾਕੀ ਨੌ ਬੰਦੇ ਰਾਉਂਡ ਅਪ ਕੀਤੇ ਹੈ, ਉਹਨਾਂ ਦਾ ਅਸੀਂ ਬੈਕਗਰਾਉਂਡ ਚੈੱਕ ਕਰ ਰਹੇ ਹਾਂ ਤੇ ਉਹਨਾਂ ਤੇ ਵੀ ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ, ਉਹ ਵੀ ਕਰਾਂਗੇ।
ਕਿੰਨੇ ਕੁ ਜਿਹੜੇ ਹੌਟਸਪੌਟ ਸੀ, ਕਿੰਨੇ ਪਿੰਡ ਸੀ ਇੱਥੇ?
ਅੱਜ ਸੋਲਾਂ ਪਿੰਡਾਂ 'ਚ ਇੱਕ ਕਾਸੋ ਆਪਰੇਸ਼ਨ ਕੀਤਾ ਗਿਆ ਜੀ।
ਸਰ, ਕੋਈ ਪੰਚਾਇਤਾਂ ਦਾ ਵੀ ਸਹਿਯੋਗ ਰਿਹਾ ਕੋਈ ਇਹਦੇ ਵਿੱਚ?
ਹਾਂਜੀ, ਅੱਜ ਅ, ਅ, ਆਪਣਾ ਸਿਵਲੀਅਨਸ ਦਾ ਬਹੁਤ ਸਹਿਯੋਗ ਰਿਹਾ। ਉਹਨਾਂ ਤੋਂ ਹੀ ਸਾਨੂੰ ਇਨਫੋਰਮੇਸ਼ਨ ਆਈ ਹੈ, ਜਿਹਦੇ ਤੇ ਅਸੀਂ ਐਕਟ ਅੱਗੇ ਐਕਟ ਕਰਦੇ ਹੋਏ ਐਫ ਆਈ ਆਰ ਦਿਆਂਗੇ।
ਹੁਣ ਤੱਕ ਕੀ ਜਿਹੜੀ ਹੈ ਸਫਲਤਾ ਮਿਲ ਚੁੱਕੀ ਹੈ ਯੁੱਧ ਨਸ਼ਾ ਵਿਰੁੱਧ ਦਾ ਤੇ ਕਿੰਨਾ ਫੀਡਬੈਕ ਆ ਰਿਹਾ ਜੀ?
ਬੜਾ ਪੋਜ਼ੀਟਿਵ ਫੀਡਬੈਕ ਆ ਰਿਹਾ ਜੀ। ਲੋਕ ਹੁਣ ਆਪ ਸਾਹਮਣੇ ਆ ਰਹੇ ਹੈ, ਸਾਨੂੰ ਇਨਫੋਰਮੇਸ਼ਨਾਂ ਦੇ ਰਹੇ ਹੈ ਤੇ ਮਤੇ ਪੈ ਰਹੇ ਆ। ਜਿਵੇਂ ਆਲਮੋਸਟ ਸਾਡੇ ਸਾਰੇ ਪਿੰਡਾਂ 'ਚ ਤੇ ਵਾਰਡਾਂ 'ਚ ਮਤੇ ਪਏ ਆ ਲੋਕਾਂ ਨੇ ਵੀ ਅਸੀਂ ਨਾ ਕਿਸੇ ਨਸ਼ੇ ਵਾਲੇ ਦੀ ਪੈਰਵਾਈ ਕਰਾਂਗੇ, ਨਾ ਕਿਸੇ ਦੇ ਪਿੱਛੇ ਜਾਵਾਂਗੇ।
ਸਰ, ਅੱਜ ਕਾਸੋ ਦੇ ਵਿੱਚ ਬੰਦੇ ਫੜੇ ਗਏ ਨੇ, ਲੱਗਦਾ ਕੋਈ ਇਹਦੇ ਇਹਨਾਂ ਦੀ ਜਿਹੜੇ ਡਿਟੇਨ ਕਰਨ ਦੇ ਨਾਲ ਕੋਈ ਵੱਡੇ ਨੈਟਵਰਕ ਤੱਕ ਆਪ ਪਹੁੰਚ ਸਕਦੇ ਨੇ?
ਬਿਲਕੁਲ ਜੀ, ਅਸੀਂ ਪੋਜ਼ੀਟਿਵ ਹਾਂ।
ਇਸ ਸਰ, ਜਿਹੜੇ ਫੜਿਆ ਗਿਆ, ਪਹਿਲਾਂ ਵੀ ਇਹਨਾਂ ਦੇ ਅਹ, ਪਰਚੇ ਹੈਗੇ ਇਹਨਾਂ ਦੇ?
ਹਾਂਜੀ, ਅਸ ਉਹੀ ਚੈੱਕ ਕਰ ਰਹੇ ਹਾਂ, ਇਹਨਾਂ ਦੇ ਬੈਕਗਰਾਉਂਡ ਹੀ ਚੈੱਕ ਕੀਤੇ ਜਾ ਰਹੇ ਆ।
ਉਹ ਫੜਿਆ ਤਾਂ ਨਹੀਂ ਗਿਆ ਇਸ ਮਾਮਲੇ 'ਚ ਨਸ਼ਾ ਵਾਲਾ ਪਹਿਲਾਂ?
ਹੈ ਕੁਛ?
ਉਹ ਸਾਡਾ ਐਫ ਆਈ ਆਰ the process ਚੱਲ ਰਿਹਾ ਜੀ, ਤੁਹਾਨੂੰ ਕੱਲ੍ਹ ਤੱਕ ਉਹ ਵੀ ਅਪਡੇਟ ਕਰ ਦਿਆਂਗੇ।